ਆਪਣੇ ਆਪਣੇ ਹੀ ਹੁੰਦੇ ਆ। ਤੁਸੀਂ ਦੇਖ ਲਿਓ, ਬਾਦਲ ਪਿੰਡ ਇੱਥੋਂ 40 ਮਿੰਟ ਦਾ ਰਾਹ ਹੈ। ਜੋ ਕੰਮ, ਜੋ ਤੁਹਾਡੀ ਤਕਲੀਫ ਹੋਏ, ਜੋ 40 ਮਿੰਟਾਂ 'ਚ ਹੱਲ ਹੋ ਸਕਦੀ ਹੈ, ਇੱਥੋਂ ਪਟਿਆਲੇ ਜਾ ਕੇ ਨਹੀਂ ਹੋ ਸਕਦੀ, ਜਾਂ ਕਿਤੇ ਪੰਜਾਬ 'ਚ ਕਿਤੇ ਹੋਰ ਜਾ ਕੇ ਨਹੀਂ ਹੋ ਸਕਦਾ। ਤੁਸੀਂ ਆਪ ਦੇਖਿਆ ਕਿ ਅਸੀਂ ਸੇਵਾ ਕੀਤੀ ਜਿਵੇਂ ਘਰੇ ਸੇਵਾ ਕਰੀਦੀ ਹੈ। ਤੁਸੀਂ ਦੇਖੋ, ਕਈ ਚੀਜ਼ਾਂ ਤੁਸੀਂ ਮੰਗੀਆਂ ਵੀ ਨਹੀਂ ਹੋਣੀਆਂ ਜਿਹੜੀਆਂ ਅਸੀਂ ਚੀਜ਼ਾਂ ਲੈ ਕੇ ਆਏ ਹਾਂ। ਆ ਦਿਲੋਂ ਸ਼ੌਕ ਹੈ, ਦਿਲੋਂ ਦਿਲੋਂ ਸੇਵਾ ਕਰਨ ਦਾ ਸ਼ੌਕ ਹੈ, ਦਿਲੋਂ ਇਸ ਇਲਾਕੇ ਨੂੰ ਤਰੱਕੀ ਕਰਾਉਣ ਦਾ ਸ਼ੌਕ ਹੈ। ਤੁਸੀਂ ਬਠਿੰਡੇ ਵਾਲਾ ਸਾਡਾ ਇਲਾਕਾ ਸਭ ਤੋਂ ਪਿਛੜਿਆ ਹੋਇਆ ਪੰਜਾਬ 'ਚ ਕਿਹਾ ਜਾਂਦਾ ਸੀ। ਅੱਜ ਲੁਧਿਆਣੇ ਚਲੇ ਜਾਓ ਤਾਂ ਤੁਹਾਨੂੰ ਐਂ ਲੱਗਦਾ ਕਿ ਬਠਿੰਡਾ ਬੈਟਰ ਹੈ, ਸੋਹਣਾ ਲੱਗਦਾ ਲੁਧਿਆਣੇ ਨਾਲੋਂ। ਪਛਾਣ ਸਕਦੇ ਹੋ ਬਠਿੰਡੇ ਨੂੰ? 7 ਸਾਲ ਪਹਿਲੇ ਕੀ ਬਠਿੰਡਾ ਸੀ, ਇੱਥੇ ਬਠਿੰਡਾ, ਇੱਥੇ ਸ਼ਹਿਰ ਹੁਣ ਦੇਖੋ ਕਿਹੋ ਜਿਹਾ ਸ਼ਹਿਰ ਬਣ ਗਿਆ, ਕਿਹੋ ਜਿਹਾ ਇਲਾਕੇ ਤਰੱਕੀ ਆ ਗਈ। ਕੋਈ ਸੋਚ ਨਹੀਂ ਸਕਦਾ ਸੀ ਹਵਾਈ ਅੱਡਾ ਇੱਥੋਂ ਹੀ ਹਵਾਈ ਜਹਾਜ਼ ਚੱਲਿਆ ਕਰਨਗੇ। ਕੋਈ ਸੋਚ ਨਹੀਂ ਸਕਦਾ ਸੀ ਇੱਥੋਂ ਸ਼ਤਾਬਦੀ ਨਾਲ ਪੂਰਾ ਦੇਸ਼ ਨਾਲ ਜੋੜਿਆ ਜਾਊਗਾ। ਕੋਈ ਸੋਚ ਨਹੀਂ ਸਕਦਾ ਸੀ। ਯਾਦ ਕਰੋ, ਜਦੋਂ ਇੱਥੋਂ ਗੁਰੂ ਦੀ ਨਗਰੀ ਅੰਮ੍ਰਿਤਸਰ ਜਾਂਦੇ ਡਰ ਲੱਗਦਾ ਸੀ ਕਿਤੇ ਨਾ ਕਿਤੇ ਐਕਸੀਡੈਂਟ ਨਾ ਹੋ ਜਾਏ, ਕਈ ਹਜ਼ਾਰ ਮੌਤਾਂ ਹੋਈਆਂ, ਸਿੰਗਲ ਸੜਕ ਹੁੰਦੀ ਸੀ। ਅੱਜ ਅੱਖਾਂ ਮੀਚ ਕੇ ਤੁਸੀਂ ਜਾਓ, 2 2.25 ਘੰਟੇ ਤੁਸੀਂ ਦਰਬਾਰ ਸਾਹਿਬ ਮੱਥਾ ਟੇਕਣ ਜਾ ਸਕਦੇ ਹੋ। ਇਹ ਜੀ ਵਧੀਆ ਸੜਕਾਂ ਚਾਰੋਂ ਤਰਫ ਬਣਾ ਦਿੱਤੀਆਂ। ਹਰ ਗਰੀਬ ਨੂੰ, ਹਰ ਕਿਸਾਨ ਨੂੰ, ਹਰ ਮਜ਼ਦੂਰ ਨੂੰ ਹਰ ਤਕਲੀਫ ਦੂਰ ਕੀਤੀ। ਮੈਨੂੰ ਯਾਦ ਹੈ, ਮੈਂ ਕੋਟ ਸ਼ਮੀਰ ਆਇਆ ਸੀ ਤੇ ਇਹਨਾਂ ਨੇ ਕੋਈ ਗ੍ਰਾਂਟ ਗਰੂੰਟ ਦੀ ਗੱਲ ਕੀਤੀ ਤੇ ਮੈਂ ਕਿਹਾ, ਯਾਰ ਟੋਟਲ ਪਿੰਡ ਕਿੱਡਾ ਗਿਆ? ਕਹਿੰਦੇ 8000 ਕੁਝ ਵੋਟ ਦਾ ਹੈ। ਮੈਂ ਅਫਸਰਾਂ ਨੂੰ ਬੁਲਾਇਆ, ਮੈਂ ਕਿਹਾ ਯਾਰ ਕਿੰਨਾ ਪੈਸਾ ਲੱਗੂ? ਕਿਹੜਾ ਬਿਮਾਰੀ ਗ੍ਰਾਂਟ ਦੀ ਕੱਢ ਦਿਓ। ਮੈਂ ਕਿਹਾ ਹਰ ਵਾਰ ਆਪਾਂ ਗ੍ਰਾਂਟ ਦਿੰਦੇ ਨੇ ਗਲੀਆਂ ਨਾਲੀਆਂ ਦੀਆਂ, ਉਹ ਗਲੀਆਂ ਨਾਲੀਆਂ ਅੱਜ ਤੱਕ ਨਹੀਂ ਬਣੀਆਂ, ਮਤਲਬ ਦੇਸ਼ ਨੂੰ ਆਜ਼ਾਦ ਹੋਏ ਨੂੰ ਹੋਗੇ। ਹਰ ਵਾਰ ਗਲੀ ਨਾਲੀ ਦੀ 5 ਲੱਖ, 10 ਲੱਖ, 20 ਲੱਖ ਬਣ ਜਾਂਦੇ ਆ, ਹਰ ਦੂਜੇ ਸਾਲ ਬਾਅਦ ਫਿਰ ਤੋਂ ਚੱਲ ਪੈਂਦਾ। ਮੈਂ ਕਿਹਾ ਦੱਸੋ, ਗਲੀਆਂ ਵਧੀਆ ਸੀਮੈਂਟ ਦੀਆਂ ਐਸਟੀਮੇਟ 9 ਮਤਲਬ 12 15 ਕਰੋੜ ਰੁਪਏ, ਕਿੰਨੇ 14 ਕਰੋੜ। ਮੈਂ ਸਿੱਧਾ ਪਹਿਲੀ ਗੱਲ ਹੈ, ਚੱਕੋ ਚੈੱਕ। ਤੁਸੀਂ ਦੇਖ ਲਓ, ਮੈਂ ਤੈਨੂੰ ਅੱਜ ਗਰੰਟੀ ਦਿੰਦਾ ਹੈ, ਪਰਮਾਤਮਾ ਮਿਹਰ ਕਰੇ 2.5 ਸਾਲ ਸਰਕਾਰ ਬਣ ਜੂਗੀ। ਜਿੰਨੇ 12,000 ਪਿੰਡ ਹੈ ਪੰਜਾਬ ਦੇ, ਸਾਰਿਆਂ ਵਿੱਚ ਸ਼ਹਿਰ ਵਾਂਗੂ ਸੀਵਰੇਜ ਹੋਊਗਾ, ਸੀਮੈਂਟ ਦੀਆਂ ਗਲੀਆਂ ਹੋਣਗੀਆਂ, ਸਟਰੀਟ ਲਾਈਟਾਂ ਹੋਣਗੀਆਂ ਤੇ ਅੰਡਰਗਰਾਉਂਡ ਪਾਣੀ ਦੀ ਪਾਈਪ ਹੋਊਗੀ। ਜਿਵੇਂ ਸ਼ਹਿਰ ਹੈ ਉਵੇਂ 12,000 ਤੇ 12,000 ਪਿੰਡ ਮੈਂ ਨੱਕੀ ਬਣਾ ਦਿੰਦੇ ਆ। ਕੋਈ ਔਖਾ ਕੰਮ ਨਹੀਂ ਹੈ, ਇਰਾਦਾ ਚਾਹੀਦਾ, ਕੰਮ ਕਰਨ ਦਾ ਤਰੀਕਾ ਚਾਹੀਦਾ।
ਆਹ ਬਿਜਲੀ ਦੇ ਥਰਮਲ ਪਲਾਂਟ ਦੇਖੋ, ਕਿੰਨੇ ਕਿੰਨੇ ਕੱਟ ਲੱਗਦੇ ਹੁੰਦੇ ਸੀ, 5-5, 6-6 ਘੰਟੇ ਕੱਟ। ਜਦੋਂ ਮੈਂ ਕਿਹਾ ਬਿਜਲੀ ਆਮ ਆਮ ਕਰ ਦੂੰ, ਕਹਿੰਦੇ ਕਿਵੇਂ ਹੋਊਗੀ, ਐਵੇਂ ਹੀ ਕਹਿੰਦੇ ਆ ਜੀ। ਲਾਤੇ ਥਰਮਲ ਮਿੰਟਾਂ ਦੇ ਮਿੰਟਾਂ ਚ। ਅੱਜ ਦੇਖੋ ਬਿਜਲੀ ਆਮ ਆਮ ਹੈ। ਅੱਜ ਦੀ ਤਰੀਕ 'ਚ ਥੋੜੇ ਕੱਟ ਲੱਗਦੇ ਆ, ਕੱਟ ਦਾ ਦੱਸਾਂ ਕਿਉਂ? ਬਾਹਰ ਵੇਚੀ ਜਾਂਦੇ ਆ, ਪੈਸੇ ਕਮਾਉਣ ਤੇ ਲੱਗੇ ਬਿਜਲੀ ਦੇ। ਕਹਿੰਦੇ ਕੋਈ ਗੱਲ ਨਹੀਂ, ਪੰਜਾਬ ਦੇ ਲੋਕਾਂ ਨੂੰ ਘੱਟ 2-4 ਘੰਟੇ ਕੋਈ ਫਰਕ ਨਹੀਂ ਪੈਂਦਾ, ਬਾਹਰ ਵੇਚ ਕੇ ਪੈਸੇ ਕਮਾਓ। ਆਹ ਹਾਲਾਤ ਇਹਨਾਂ ਦੇ। ਤੋ ਇਸ ਕਰਕੇ ਅੱਜ ਜਿਹੜਾ ਇਲੈਕਸ਼ਨ ਹੈ, ਬੜਾ ਅਹਿਮ ਇਲੈਕਸ਼ਨ ਹੈ। ਦੇਖੋ, ਇੱਕ ਇਨਸਾਨ, ਇੱਕ ਪਾਰਟੀ, ਜਿਹੜੀ ਤੁਹਾਡੀ ਮਾਂ ਪਾਰਟੀ ਹੈ ਸ਼੍ਰੋਮਣੀ akali dal. ਤੁਸੀਂ ਸ਼੍ਰੋਮਣੀ akali dal ਦੇ ਲੀਡਰਾਂ ਦਾ ਪਿਛੋਕੜ ਜਾਣਦੇ ਹੋ। ਬਾਦਲ ਸਾਹਿਬ ਜੋ ਜ਼ੁਬਾਨ ਕਰ ਜਾਣ ਪੂਰੀ ਕਰਦੇ ਆ, ਭਾਵੇਂ ਸਿਰ ਵੱਢਿਆ ਜਾਏ। ਨਾ ਅਸੀਂ ਕਿਤੇ ਲਾਰਾ ਲਾਇਆ, ਨਾ ਡਰਾਮਾ ਕੀਤਾ। ਦੂਜੇ ਪਾਸੇ captain amrinder ਸਿੰਘ ਹੈ। ਦੇਖੋ, ਜੇ ਤੁਸੀਂ ਉਹ ਵੀਡੀਓ ਦੇਖੋ, ਸ਼ਾਇਦ ਟੀਵੀ ਤੇ ਮੈਂ ਆ ਰਿਹਾ ਸੀ, ਦੇਖ ਰਿਹਾ ਸੀ, ਕੈਪਟਨ ਸਾਹਿਬ ਨੇ ਕੀ ਕਿਹਾ ਸੀ ਇੱਥੇ ਬਠਿੰਡੇ? ਗੁਟਕਾ ਸਾਹਿਬ ਤੇ ਹੱਥ ਰੱਖ ਕੇ, ਆਪਣੇ ਮੱਥੇ ਨਾਲ ਸੀਸ ਨਾਲ ਲਾ ਕੇ ਕਿਹਾ ਸੀ ਕਿ ਮੈਂ ਗੁਟਕਾ ਸਾਹਿਬ ਦੀ ਸਹੁੰ ਖਾਨਾ, ਤਖਤ ਸ੍ਰੀ ਦਮਦਮਾ ਸਾਹਿਬ ਤਰਫ ਹੱਥ ਕਰਕੇ ਹੱਥ ਕੀਤਾ, ਕਹਿੰਦੇ ਤਖਤ ਸ੍ਰੀ ਦਮਦਮਾ ਸਾਹਿਬ ਕਰਕੇ ਹੱਥ ਕਰਦਾ। ਤੇ ਤੀਜੀ ਗੱਲ ਕੀ ਕੀ ਉਹਨਾਂ ਨੇ ਕਿ ਮੈਂ ਦਸ਼ਮੇਸ਼ ਪਿਤਾ ਦੇ ਚਰਨਾਂ ਦੀ ਸਹੁੰ ਖਾਨਾ, ਦਸ਼ਮੇਸ਼ ਪਿਤਾ ਦੀ ਚਰਨਾਂ ਦੀ ਸਹੁੰ ਖਾਨਾ। ਤੇ ਚਰਨਾਂ ਦੀ ਸਹੁੰ ਖਾ ਕੇ ਮੁੱਕਰ ਜੇ, ਇਹ ਤੋਂ ਘਟੀਆ ਇਨਸਾਨ ਕੌਣ ਹੋ ਸਕਦਾ? ਜਿਹੜਾ ਬੰਦਾ ਆਪਣੇ ਗੁਰੂ ਸਾਹਿਬਾਨ ਨੂੰ ਨਹੀਂ ਬਖਸ਼ ਸਕਦਾ, ਉਹਨਾਂ ਦੀ ਝੂਠੀ ਸਹੁੰ ਖਾ ਸਕਦਾ ਹੈ, ਤੇ ਉਹ ਤਾਂ ਆਪਾਂ ਕੀ ਚੀਜ਼, ਆਪਾਂ ਤਾਂ ਕੁਝ ਵੀ ਨਹੀਂ। ਗੱਲ ਵਧੀਆ, ਉਹਨੇ ਤਾਂ ਠੱਗੀ ਮਾਰਨੀ ਸੀ, ਠੱਗੀ ਮਾਰ ਲਈ। ਉਹਨੇ ਤਾਂ ਠੱਗੀ ਮਾਰ ਕੇ, ਉਹਨੂੰ ਪਤਾ ਸੀ ਕਿ ਜੇ ਨਾ ਇਹ ਝੂਠੀ ਸਹੁੰ ਖਾਊਂਗਾ ਤਾਂ ਸਰਕਾਰ ਫਿਰ ਤੋਂ ਬਾਦਲ ਸਾਹਿਬ ਦੀ ਬਣ ਜਾਣੀ ਹੈ। ਪਰ ਉਹਨਾਂ ਨੇ ਝੂਠ ਹੋਇਆ ਬੋਲਿਆ, ਸਰਕਾਰ ਬਣਾ ਲਈ। ਤੇ ਇੱਕ ਹਫ਼ਤੇ ਬਾਅਦ ਉਹਨੇ ਐਲਾਨ ਕਰਤਾ ਜਦੋਂ ਮੁੱਖ ਮੰਤਰੀ ਗਿਆ ਕਿ ਅਗਲਾ ਇਲੈਕਸ਼ਨ ਮੈਂ ਲੜਨਾ ਹੀ ਨਹੀਂ, ਮਤਲਬ ਤੁਸੀਂ ਮੇਰਾ ਕੁਝ ਵਿਗਾੜ ਵੀ ਨਹੀਂ ਸਕਦੇ, ਹੁਣ ਮੈਂ ਤਾਂ ਠੱਗੀ ਮਾਰ ਲਈ। ਹੁਣ ਇਹ ਪਰ ਉਹਨੂੰ ਪਤਾ ਨਹੀਂ ਇੱਕ ਮੌਕਾ ਆਪਣੇ ਕੋਲੇ ਆਊਗਾ ਉਹਨੂੰ ਸਬਕ ਸਿਖਾਉਣ ਦਾ ਪਾਰਲੀਮੈਂਟ ਦਾ। ਮੈਂ ਕਹਿੰਦਾ 13 ਦੀਆਂ 13 ਸੀਟਾਂ ਜਿਤਾ ਦਿਓ, ਉਹ ਅਗਲੇ ਦਿਨ ਮੁੱਖ ਮੰਤਰੀ ਨਹੀਂ ਰਹਿੰਦਾ, ਮੈਂ ਤੁਹਾਨੂੰ ਅੱਜ ਗਰੰਟੀ ਦਿੰਦਾ।
ਬੋਲੇ ਸੋ ਨਿਹਾਲ।
ਦੇਖੋ, 2.5 ਸਾਲ ਤਾਂ ਟੱਪ ਗਏ, ਤੁਸੀਂ ਸੀਟਾਂ ਜਿਤਾ ਦਿਓ ਤੇ 29 ਤਰੀਕ ਨੂੰ, ਆਪਣੇ 23 ਨੂੰ ਰਿਜ਼ਲਟ ਆਉਣਾ ਅਗਲੇ ਮਹੀਨੇ ਦੇ, ਉਸੇ ਦਿਨ ਤੋਂ ਤੁਹਾਡੀ ਸਰਕਾਰ ਚੱਲ ਪਊ। ਕਿਸੇ ਅਫਸਰ ਦੀ ਹਿੰਮਤ ਨਹੀਂ ਹੋਊਗੀ ਤੁਹਾਡੇ ਨਾਲ ਪੰਗਾ ਲੈਣ ਦੀ।
ਬੋਲੇ ਸੋ ਨਿਹਾਲ।
ਆ
ਸ਼੍ਰੋਮਣੀ akali dal.
ਜਿਹੜੇ ਥੋੜੇ ਮੋਟੇ ਕਾਂਗਰਸੀ ਟਪੂਸੀਆਂ ਜੀ ਮਾਰੀ ਜਾਂਦੇ ਆ, ਸਾਰੇ ਖੁੱਡਾਂ 'ਚ ਵੜ ਜਾਣਗੇ। ਆ ਜੇ ਝੂਠੇ ਝੂਠੇ ਕੇਸ ਅਫਸਰ ਕਰੀ ਜਾਂਦੇ ਨਾ, ਕਿਸੇ ਦੀ ਹਿੰਮਤ ਨਹੀਂ ਹੋਊਗੀ। ਉਹਨੂੰ ਪਤਾ ਕਿ ਆ ਗਏ, ਆ ਗਏ, ਆ ਗਏ।
ਤੇ ਮੈਂ ਦਿਲੋਂ ਜੀ ਆਇਆਂ ਕਹਿਣਾ ਚਹਿਲ ਸਾਹਿਬ ਨੂੰ, ਇਹਨਾਂ ਦੇ ਸਾਰੇ ਪਰਿਵਾਰ ਨੂੰ, ਇਹਨਾਂ ਦੀ ਸਾਰੀ ਟੀਮ ਨੂੰ, ਤੇ ਪੂਰਾ ਵਿਸ਼ਵਾਸ ਦਿਵਾਉਣਾ ਚਹਿਲ ਸਾਹਿਬ ਜੀ, ਅਗਲੀ ਵਾਰ ਆਵਾਂਗੇ ਨਾ ਤੁਹਾਡੇ ਪਿੰਡ ਸਰਕਾਰ ਬਣਾ ਕੇ, ਮੈਂ ਟਰੈਕਟਰ ਟਰਾਲੀ ਲੱਦ ਕੇ ਲਿਆਉਂਗਾ ਨੋਟਾਂ ਦੀ, ਲਾ ਲਿਓ ਜਿੰਨੀਆਂ ਬੋਰੀਆਂ ਲੱਗੀਆਂ ਦੇਖ ਲਾ ਲਿਓ।
ਬੋਲੇ ਸੋ ਨਿਹਾਲ।
ਨਾਲੇ ਤੁਸੀਂ ਗੱਲ ਸਮਝੇ, ਘਰ ਦਾ ਇਲਾਕਾ ਹੈ, ਤੁਹਾਡੀ ਸਰਕਾਰ ਹੈ। ਅੱਗੇ ਕਿਹੜਾ ਸੀ? ਹੁਣ ਜਿਹੜੀਆਂ ਗ੍ਰਾਂਟਾਂ ਆਉਂਦੀਆਂ, ਹੁਣ ਦੱਸਾਂ ਕੀ ਆਉਂਦੀਆਂ ਪਿੰਡਾਂ 'ਚ ਗ੍ਰਾਂਟ ਕਰਦੇ ਕਹਿੰਦੇ 50,000, 52,000, ਲੱਖ। ਅਸੀਂ ਦਿੰਦੇ ਸੀ ਕਰੋੜ, 2 ਕਰੋੜ, 3 ਕਰੋੜ, 16 ਕਰੋੜ। ਹੈ ਇਹਨਾਂ ਮੈਂ ਤੁਹਾਨੂੰ ਹੋਰ ਦੱਸਾਂ, ਮੈਂ ਤਾਂ ਕਿਹਾ ਸਾਰੇ ਪਿੰਡਾਂ 'ਚ ਜਿੰਨੇ ਆਪਣੇ ਸਰਪੰਚ ਬਣੇ ਆ, ਮੈਂ ਇਹਨਾਂ ਨੂੰ ਕਹਿਣਾ ਚਾਹਣਾ, ਇਹਨਾਂ ਤੋਂ ਲਿਆਓ ਨਾ ਗ੍ਰਾਂਟ ਯਾਰ। ਸਹੁੰ ਖਾ ਲਓ, ਅਸੀਂ 2 ਸਾਲ ਲੈਂਦੇ ਨਹੀਂ ਗ੍ਰਾਂਟ। ਕੀ ਵੱਧ ਤੋਂ ਵੱਧ ਕੀ ਦੇ ਦੇਣਗੇ ਤੁਹਾਨੂੰ? 2 ਲੱਖ, 4 ਲੱਖ, 2 ਸਾਲਾਂ 'ਚ 5 ਲੱਖ ਦੇ ਦੇਣਗੇ। ਮੈਂ ਕਹਿੰਦਾ ਕਰੋੜ ਕਰੋੜ ਰੁਪਏ ਦੀ ਬੋਰੀਆਂ ਸਿੱਟੂ ਮੈਂ ਤੁਹਾਡੇ ਕੋਲੇ, ਇਹਨਾਂ ਤੋਂ ਲੈਣ ਦੀ ਲੋੜ ਹੀ ਨਹੀਂ ਕਿ 2 ਸਾਲ ਕਿਹੜਾ ਆਪਾਂ ਕੋਈ ਇਹਨਾਂ ਦੇ ਬਗੈਰ ਰਹਿ ਸਕਦੇ? ਇਹਨਾਂ ਦੀ ਗ੍ਰਾਂਟਾਂ ਦੇ ਕੋਈ ਫਰਕ ਨਹੀਂ ਪੈਂਦਾ, ਇਹਨਾਂ ਤੋਂ ਲੈਣਾ ਹੀ ਨਹੀਂ ਆਪਾਂ ਤਾਂ। ਆਪਾਂ ਸਿੱਧੇ ਆਪਣੇ ਸਰਕਾਰ ਬਣਾ ਕੇ ਫਿਰ ਆਪਾਂ ਨਜ਼ਾਰਾ ਲਿਆ ਦਾਂਗੇ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਬਠਿੰਡੇ ਵਾਲਾ ਨਜ਼ਾਰਾ ਆ ਜਾਊਗਾ ਤਾਂ ਗੱਡੀ ਮੈਂ ਤੁਹਾਨੂੰ ਦੱਸਾਂ ਆ, ਤੁਸੀਂ ਸਾਡਾ ਰੋਕਿਆ ਹੈ ਆ, ਟੋਪੀ ਵਾਲੇ ਦੇ ਮਗਰ ਲੱਗ ਗਏ, ਸਾਡੀ ਵਧੀਆ ਸਪੀਡ ਨਾਲ ਗੱਡੀ ਚੱਲ ਪਈ ਸੀ, ਬ੍ਰੇਕਾਂ ਲਾ ਦੀਆਂ ਤੁਸੀਂ ਸਾਰੀਆਂ। ਅੱਛਾ, ਹੁਣ ਉਹ ਦਿੱਲੀ ਦਿੱਲੀ ਹੋ ਤੱਕ ਪਤਾ ਨਹੀਂ ਕਿੱਧਰ ਗਾਇਬ ਗੁਬ ਹੋ ਗਏ। ਹੁਣ ਸਟਾਰਟ ਸ਼ੂਟ ਫਿਰ ਤੋਂ ਗੱਡੀ ਕੀਤੀ ਹੈ ਤੇ ਹੁਣ ਪਾਰਲੀਮੈਂਟ ਪੂਰੀ ਸਪੀਡ ਤੇ ਦੱਬ ਜਿਓ, ਜਿਸ ਸਪੀਡ ਨਾਲ ਮਤਲਬ ਲੱਗਦਾ ਆਪਾਂ ਅਗਲੇ ਅਸੈਂਬਲੀ ਵੀ ਪਾਰਲੀਮੈਂਟ ਦੀ ਸਪੀਡ ਫੜ ਲਈ ਨਾ ਤੁਸੀਂ, 13 ਦੀ 13 ਸੀਟਾਂ ਜਿੱਤ ਕੇ, ਫਿਰ ਗੱਡੀ ਨੂੰ ਨਹੀਂ ਰੋਕ ਸਕਦਾ, ਫਿਰ ਤਾਂ ਆਪਣਾ ਟੱਪ ਜਾਗੇ ਸਿੱਧੇ ਨਾਲ। ਤੇ ਇਸ ਕਰਕੇ ਚਹਿਲ ਸਾਹਿਬ ਬਹੁਤ ਬਹੁਤ ਧੰਨਵਾਦ, ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਭਰਾਵਾਂ ਵਾਂਗੂ ਰੱਖਾਂਗੇ, ਪਰਿਵਾਰ ਵਾਂਗੂ ਰੱਖਾਂਗੇ। ਕੋਈ ਕੰਮ ਹੋਏ, ਤਕਲੀਫ ਹੋ, 40 ਮਿੰਟ ਦੂਰ ਹੈ, ਆ ਜਾਓ, ਬਹੁਤ ਕੋਈ ਤਕਲੀਫ ਨਹੀਂ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।